ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੱਚਿਆਂ ਦੇ ਘਰ ਜੰਮੇ ਬੱਚਿਆਂ ਨੂੰ ਸਿਟੀਜ਼ਨਸ਼ਿਪ ਦੇਣ ਦਾ ਵਿਰੋਧ, ਕੰਜ਼ਰਵੇਟਿਵ ਪਾਰਟੀ ਨੇ ਕੀਤੀ ਮੌਜੂਦਾ ਨਿਯਮ ਦੀ ਸਖਤ ਨਿਖੇਧੀ। ਇਮੀਗ੍ਰੇਸ਼ਨ ਧੋਖਾਧੜੀ ਕਰਨ ਤੇ ਆਈਆਰਸੀਸੀ ਨੇ ਦਿੱਤੀ ਚੇਤਾਵਨੀ, ਫੜੇ ਜਾਣ ਤੇ ਪੰਜ ਸਾਲ ਦੀ ਪਾਬੰਦੀ ਦਾ ਕਰਨਾ ਪੈ ਸਕਦਾ ਹੈ ਸਾਹਮਣਾ। ਸਤੰਬਰ 'ਚ ਕੈਨੇਡੀਅਨ ਅਰਥਚਾਰੇ 'ਚ ਸ਼ਾਮਲ ਹੋਈਆਂ ਸੱਠ ਹਜ਼ਾਰ ਨਵੀਆਂ ਨੌਕਰੀਆਂ, ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਨੇ ਅਰਥ ਸ਼ਾਸਤਰੀਆਂ ਨੂੰ ਕੀਤਾ ਖੁਸ਼। ਤਨਖਾਹ ਦੇ ਸਬੂਤ ਤੋਂ ਬਿਨਾਂ ਪੀਆਰ ਅਰਜ਼ੀਆਂ ਰੱਦ ਕਰ ਰਿਹਾ ਹੈ ਕੈਨੇਡਾ, ਹੁਣ ਨਗਦ ਤਨਖਾਹ ਵਾਲੇ ਨਹੀਂ ਬਣ ਸਕਣਗੇ ਕੈਨੇਡਾ ਦੇ ਸਥਾਈ ਨਿਵਾਸੀ। Trump ਦੀ ਸੁਰ 'ਚ ਸੁਰ ਮਿਲਾਉਂਦਿਆਂ ਕੈਨੇਡਾ ਦੀ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਨੇ ਕੱਚੇ ਪ੍ਰਵਾਸੀਆਂ ਦੇ ਘਰ ਜੰਮਣ ਵਾਲੇ ਬੱਚਿਆਂ ਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਤੋਂ ਵਾਂਝਾ ਰੱਖਣ ਦੀ ਜ਼ੋਰਦਾਰ ਵਕਾਲਤ ਕੀਤੀ ਹੈ। ਵਿਰੋਧੀ ਧਿਰ ਵੱਲੋਂ ਇਮੀਗ੍ਰੇਸ਼ਨ ਮਾਮਲਿਆਂ ਦੀ ਆਲੋਚਕ ਮਿਸ਼ੇਲ ਰੈਂਪਲ ਗਾਰਨਰ ਨੇ ਕਿਹਾ ਹੈ ਕਿ ਕੈਨੇਡੀਅਨ ਸਿਟੀਜ਼ਨਸ਼ਿਪ ਸਿਰਫ ਉਹਨਾਂ ਬੱਚਿਆਂ ਨੂੰ ਹੀ ਮਿਲੇ ਜਿਨ੍ਹਾਂ ਦੇ ਮਾਪਿਆਂ 'ਚ ਘੱਟੋ-ਘੱਟ ਇੱਕ ਪਰਮਾਨੈਂਟ ਰੈਜ਼ੀਡੈਂਟ ਜਾਂ ਮੁਲਕ ਦਾ ਨਾਗਰਿਕ ਹੋਵੇ। ਇੱਕ ਇੰਟਰਵਿਊ ਦੌਰਾਨ ਉਹਨਾਂ ਨੇ ਦੋਸ਼ ਲਾਇਆ ਕਿ ਮੌਜੂਦਾ ਸਰਕਾਰ ਇਮੀਗ੍ਰੇਸ਼ਨ ਸਿਸਟਮ ਦੀ ਦੁਰਵਰਤੋਂ ਕਰਨ ਵਾਲਿਆਂ ਨਾਲ ਸਖਤੀ ਵਰਤਣ 'ਚ ਅਸਫਲ ਰਹੀ ਹੈ। ਕੈਨੇਡਾ ਦੀ ਧਰਤੀ ਤੇ ਜੰਮਿਆ ਹਰ ਬੱਚਾ ਇੱਥੋਂ ਦਾ ਨਾਗਰਿਕ ਨਹੀਂ ਬਣ ਸਕਦਾ, ਇਹ ਸਿੱਧੇ ਤੌਰ ਤੇ ਇਮੀਗ੍ਰੇਸ਼ਨ ਸਿਸਟਮ ਦਾ ਮੂੰਹ ਚਿੜਾਉਣ ਵਾਂਗ ਹੈ। ਮਿਸ਼ੇਲ ਰੈਂਪਲ ਗਾਰਨਰ ਨੇ ਅੱਗੇ ਕਿਹਾ ਕਿ ਸਭ ਤੋਂ ਪਹਿਲਾਂ ਬਰਥ ਟੂਰਿਜ਼ਮ ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਵੱਡੀ ਗਿਣਤੀ 'ਚ ਲੋਕ ਕੈਨੇਡਾ ਦੀ ਧਰਤੀ ਤੇ ਸਿਰਫ ਇਸ ਕਰਕੇ ਆਉਂਦੇ ਨੇ ਤਾਂ ਕਿ ਬੱਚੇ ਪੈਦਾ ਕਰਕੇ ਉਹਨਾਂ ਨੂੰ ਕੈਨੇਡੀਅਨ ਸਿਟੀਜ਼ਨ ਬਣਾਇਆ ਜਾ ਸਕੇ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ 'ਚ ਇਸ ਵੇਲੇ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਤੀਹ ਲੱਖ ਤੋਂ ਉੱਤੇ ਹੈ, ਜੋ ਮੁਲਕ ਦੀ ਆਬਾਦੀ ਦਾ ਸੱਤ ਫੀਸਦ ਬਣਦੇ ਨੇ। ਲਿਬਰਲ ਸਰਕਾਰ ਵੱਲੋਂ ਇਮੀਗ੍ਰੇਸ਼ਨ ਨੀਤੀਆਂ ਸਖਤ ਕੀਤੇ ਜਾਣ ਮਗਰੋਂ ਆਰਜ਼ੀ ਵੀਜ਼ਾ ਤੇ ਕੈਨੇਡਾ ਆਏ ਲੋਕਾਂ ਦੀ ਗਿਣਤੀ 'ਚ ਕਮੀ ਆ ਰਹੀ ਹੈ, ਪਰ ਵਿਰੋਧੀ ਧਿਰ ਵੱਡੀ ਕਾਰਵਾਈ ਦੇ ਹੱਕ 'ਚ ਹੈ। ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਮਿਸ਼ੇਲ ਰੈਂਪਲ ਗਾਰਨਰ ਨੇ ਦਾਅਵਾ ਕੀਤਾ ਕਿ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ 'ਚ ਬੱਚੇ ਜੰਮਣ ਦੇ ਤਰੀਕੇ ਦੱਸੇ ਜਾ ਰਹੇ ਨੇ ਅਤੇ ਇਸ ਬਾਰੇ ਠੋਸ ਸਬੂਤ ਮੌਜੂਦ ਨੇ। ਉਹਨਾਂ ਦਲੀਲ ਦਿੱਤੀ ਕਿ ਕੰਜ਼ਰਵੇਟਿਵ ਪਾਰਟੀ ਵੱਲੋਂ ਬਰਥ ਰਾਈਟ ਸਿਟੀਜ਼ਨਸ਼ਿਪ ਰੱਦ ਕਰਨ ਲਈ ਪਿਛਲੇ ਦਿਨੀਂ ਇੱਕ ਸਰਕਾਰੀ ਬਿੱਲ 'ਚ ਸੋਧ ਕਰਵਾਉਣ ਦਾ ਯਤਨ ਕੀਤਾ ਗਿਆ, ਪਰ ਲਿਬਰਲ ਤੇ ਬਲਾਕ ਕਿਊਬਿਕਵਾ ਦੇ ਐਮਪੀਜ਼ ਨੇ ਮਤਾ ਰੱਦ ਕਰਵਾ ਦਿੱਤਾ। ਉਧਰ ਕੈਨੇਡਾ ਦੇ ਨਿਆਂ ਮੰਤਰੀ ਸ਼ੌਨ ਫਰੇਜ਼ਰ ਨੇ ਕਿਹਾ ਕਿ ਬਰਥ ਰਾਈਟ ਸਿਟੀਜ਼ਨਸ਼ਿਪ ਨਾਲ ਸੰਬੰਧਿਤ ਕਾਨੂੰਨ 'ਚ ਕੋਈ ਤਬਦੀਲੀ ਨਹੀਂ ਕੀਤੀ ਜਾਵੇਗੀ। ਲਿਬਰਲ ਕੌਕਸ ਦੀ ਮੀਟਿੰਗ ਦੌਰਾਨ ਉਹਨਾਂ ਕਿਹਾ ਕਿ ਜਦੋਂ ਚੋਣਵੇਂ ਲੋਕਾਂ ਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਦਾ ਲਾਭ ਦੇਣ ਦੀ ਗੱਲ ਆਉਂਦੀ ਹੈ ਤਾਂ ਹੈਰਾਨੀਕੁੰਨ ਟਿੱਪਣੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਇਸੇ ਦੌਰਾਨ ਇੰਸਟੀਚਿਊਟ ਫਾਰ ਕੈਨੇਡੀਅਨ ਸਿਟੀਜ਼ਨਸ਼ਿਪ ਦੇ ਮੁੱਖ ਕਾਰਜਕਾਰੀ ਅਫਸਰ ਨੇ ਵੀ ਕਿਹਾ ਕਿ ਸਿਟੀਜ਼ਨਸ਼ਿਪ ਨਿਯਮਾਂ 'ਚ ਤਬਦੀਲੀ ਦਾ ਸਭ ਤੋਂ ਮਾੜਾ ਅਸਰ ਨਵੇਂ ਆਉਣ ਵਾਲੇ ਪ੍ਰਵਾਸੀਆਂ ਤੇ ਪਵੇਗਾ ਤੇ ਹੁਨਰਮੰਦ ਕਾਮਿਆਂ ਨੂੰ ਮੁਲਕ 'ਚ ਸੰਭਾਲ ਕੇ ਰੱਖਣਾ ਮੁਸ਼ਕਲ ਹੋ ਸਕਦਾ ਹੈ। ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਸੀ ਕਿ ਸਭ ਤੋਂ ਪਹਿਲਾਂ ਕੈਨੇਡਾ ਦਾ ਸੰਵਿਧਾਨ ਹੀ ਇਜਾਜ਼ਤ ਨਹੀਂ ਦਿੰਦਾ ਕਿ ਮੁਲਕ 'ਚ ਜੰਮਿਆਂ ਦੀ ਨਾਗਰਿਕਤਾ ਖਤਮ ਕਰ ਦਿੱਤੀ ਜਾਵੇ।
immigration ਧੋਖਾਧੜੀ ਉਮੀਦਵਾਰਾਂ ਅਤੇ ਕੈਨੇਡਾ ਦੇ immigration ਸਿਸਟਮ ਦੋਵਾਂ ਲਈ ਇੱਕ ਵੱਡੀ ਚਿੰਤਾ ਬਣੀ ਹੋਈ ਹੈ। ਹਰ ਸਾਲ ਹਜ਼ਾਰਾਂ ਲੋਕ ਅਜਿਹੇ ਘੁਟਾਲਿਆਂ ਦਾ ਸ਼ਿਕਾਰ ਹੁੰਦੇ ਨੇ ਜੋ ਤੇਜ਼ੀ ਨਾਲ ਮਨਜ਼ੂਰੀ, ਗਰੰਟੀਸ਼ੁਦਾ ਵੀਜ਼ੇ ਜਾਂ ਜਾਅਲੀ ਨੌਕਰੀ ਦੀਆਂ ਪੇਸ਼ਕਸ਼ਾਂ ਦੇ ਝੂਠੇ ਜਾਲ 'ਚ ਫਸ ਜਾਂਦੇ ਨੇ। Immigration, Refugees and Citizenship Canada ਨੇ ਇੱਕ ਪੋਸਟ ਦੇ ਵਿੱਚ ਕਿਹਾ ਹੈ ਕਿ immigration ਧੋਖਾਧੜੀ ਕਾਰਨ ਹਰ ਮਹੀਨੇ ਹਜ਼ਾਰਾਂ ਅਰਜ਼ੀਆਂ ਰੱਦ ਹੋ ਜਾਂਦੀਆਂ ਨੇ। ਜਿਹੜੇ ਫੜੇ ਜਾਂਦੇ ਨੇ, ਉਹਨਾਂ ਤੇ ਕੈਨੇਡਾ 'ਚ ਦਾਖਲ ਹੋਣ ਤੇ ਪਾਬੰਦੀ ਲਗਾ ਦਿੱਤੀ ਜਾਂਦੀ ਹੈ। ਵਿਭਾਗ ਨੇ ਅੱਗੇ ਕਿਹਾ ਕਿ ਦੋ ਹਜ਼ਾਰ ਚੌਵੀ 'ਚ ਇਸ ਨੇ ਅਸਥਾਈ ਵੀਜ਼ਾ ਅਰਜ਼ੀਆਂ 'ਚ ਧੋਖਾਧੜੀ ਦੇ ਸ਼ੱਕੀ ਮਾਮਲਿਆਂ ਦੀ ਹਰ ਮਹੀਨੇ ਔਸਤਨ ਨੌਂ ਹਜ਼ਾਰ ਤੋਂ ਵੱਧ ਜਾਂਚਾਂ ਸ਼ੁਰੂ ਕੀਤੀਆਂ। ਬੋਨੋਟਾਸ immigration ਦੀ ਸੰਸਥਾਪਕ ਤੇ ਲਾਇਸੈਂਸਸ਼ੁਦਾ ਰੈਗੂਲੇਟਡ ਕੈਨੇਡੀਅਨ immigration ਕੰਸਲਟੈਂਟ ਐਗੀਡੀਜਾ ਬੈਨੋਟੀਅਨ ਨੇ ਕਿਹਾ ਕਿ ਗਲਤ ਜਾਣਕਾਰੀ ਦੇਣਾ ਸਿਰਫ ਖਤਰਨਾਕ ਨਹੀਂ, ਸਗੋਂ ਇਸ ਨਾਲ ਪੰਜ ਸਾਲ ਜਾਂ ਇਸ ਤੋਂ ਵੱਧ ਸਮੇਂ ਲਈ ਪਾਬੰਦੀ ਲੱਗ ਸਕਦੀ ਹੈ। ਬਹੁਤ ਸਾਰੇ ਲੋਕ ਇਸ ਗੱਲ ਨੂੰ ਘੱਟ ਸਮਝਦੇ ਨੇ ਕਿ I R C C ਧੋਖਾਧੜੀ ਦੀ ਜਾਂਚ ਬਾਰੇ ਕਿੰਨਾ ਗੰਭੀਰ ਹੈ। ਸ਼ਾਰਟਕਟ ਲੈਣ ਦੀ ਬਜਾਏ ਪਾਰਦਰਸ਼ੀ ਹੋਣਾ ਤੇ ਲਾਇਸੈਂਸਸ਼ੁਦਾ ਪੇਸ਼ੇਵਰ ਨਾਲ ਕੰਮ ਕਰਨਾ ਹਮੇਸ਼ਾ ਸੁਰੱਖਿਅਤ ਹੈ। ਤਾਜ਼ਾ ਮਾਮਲਿਆਂ ਚੋਂ ਇੱਕ 'ਚ ਬੈਂਗਲੁਰੂ ਪੁਲਿਸ ਨੇ ਇੱਕ private company Ovals Priority India Private Limited ਦੇ ਖਿਲਾਫ ਜਾਂਚ ਸ਼ੁਰੂ ਕੀਤੀ, ਜਦੋਂ ਕਈ ਨੌਕਰੀ ਲੱਭਣ ਵਾਲਿਆਂ ਨੇ ਦੋਸ਼ ਲਾਇਆ ਕਿ ਉਹਨਾਂ ਨੂੰ ਕੈਨੇਡਾ 'ਚ ਨੌਕਰੀਆਂ ਤੇ ਵੀਜ਼ਾ ਸੇਵਾਵਾਂ ਦੇ ਝੂਠੇ ਵਾਅਦਿਆਂ ਨਾਲ ਠੱਗਿਆ ਗਿਆ ਸੀ। ਪੀੜਤਾਂ 'ਚੋਂ ਇੱਕ ਪੱਚੀ ਸਾਲਾ ਚੰਦਨ ਦੀ ਸ਼ਿਕਾਇਤ ਤੇ ਬਾਈ ਸਤੰਬਰ ਨੂੰ ਪੁਟੇਨਹੱਲੀ ਪੁਲਿਸ ਸਟੇਸ਼ਨ ਵਿਖੇ ਪਹਿਲੀ ਐਫ ਆਈ ਆਰ ਦਰਜ ਕੀਤੀ ਗਈ। ਡੈਕਨ ਹੈਰਾਲਡ ਅਨੁਸਾਰ ਕੰਪਨੀ ਨੇ ਆਪਣੇ ਆਪ ਨੂੰ ਵੈਨਕੂਵਰ ਅਤੇ ਬੈਂਗਲੁਰੂ 'ਚ ਦਫ਼ਤਰਾਂ ਵਾਲੇ ਇੱਕ ਕੈਨੇਡੀਅਨ immigration ਸਲਾਹਕਾਰ ਵਜੋਂ ਪੇਸ਼ ਕੀਤਾ ਤੇ ਜਾਇਜ਼ ਦਿਖਣ ਲਈ ਇੱਕ ਪੇਸ਼ੇਵਰ ਦਿਖਣ ਵਾਲੀ ਵੈਬਸਾਈਟ ਚਲਾਈ। ਚੰਦਨ ਨੇ ਦੱਸਿਆ ਕਿ ਉਹ ਜਨਵਰੀ ਦੋ ਹਜ਼ਾਰ ਤੇਈ 'ਚ ਇੱਕ ਸੋਸ਼ਲ ਮੀਡੀਆ ਇਸ਼ਤਿਹਾਰ ਰਾਹੀਂ ਓਵਲਜ਼ ਪ੍ਰਾਇਓਰਟੀ ਦੇ ਸੰਪਰਕ 'ਚ ਆਇਆ ਸੀ, ਜਿਸ ਵਿੱਚ ਕੈਨੇਡਾ ਲਈ ਨੌਕਰੀਆਂ ਤੇ ਵੀਜ਼ਾ ਅਰਜ਼ੀਆਂ 'ਚ ਸਹਾਇਤਾ ਪ੍ਰਦਾਨ ਕਰਨ ਦਾ ਦਾਅਵਾ ਕੀਤਾ ਗਿਆ। ਉਸਨੇ ਵੈਬਸਾਈਟ ਤੇ ਰਜਿਸਟਰ ਕੀਤਾ ਤੇ ਜਲਦੀ ਹੀ ਫਰਮ ਦੇ ਇੱਕ ਪ੍ਰਤੀਨਿਧੀ ਨੇ ਉਸ ਨਾਲ ਸੰਪਰਕ ਕੀਤਾ, ਜਿਸ ਨੇ ਯੋਗਤਾ ਟੈਸਟ ਲਈ ਪੰਦਰਾਂ ਸੌ ਰੁਪਏ ਦਾ ਭੁਗਤਾਨ ਕਰਨ ਲਈ ਕਿਹਾ। ਉਸੇ ਮਹੀਨੇ ਬਾਅਦ 'ਚ ਚੰਦਨ ਨੇ ਕੰਪਨੀ ਦੇ ਜੇਪੀ ਨਗਰ ਦਫ਼ਤਰ ਦਾ ਦੌਰਾ ਕੀਤਾ, ਜਿੱਥੇ ਉਸ ਨੂੰ ਇੱਕ ਲੱਖ ਰੁਪਏ ਦੀ ਸਰਵਿਸ ਫੀਸ ਤੇ ਕੈਨੇਡਾ 'ਚ ਇੱਕ ਅਸਥਾਈ ਵੀਜ਼ਾ ਅਤੇ ਨੌਕਰੀ ਦਾ ਵਾਅਦਾ ਕੀਤਾ ਗਿਆ ਸੀ। ਉਸਨੇ ਅੱਧੀ ਰਕਮ ਪਹਿਲਾਂ ਤੇ ਬਾਕੀ ਇੱਕ ਮਹੀਨੇ ਬਾਅਦ ਅਦਾ ਕੀਤੀ। ਉਸਨੇ ਆਪਣੇ ਵਰਲਡ ਐਜੂਕੇਸ਼ਨ ਸਰਵਿਸਿਜ਼ ਅਤੇ ਆਇਲਸ ਸਰਟੀਫਿਕੇਟ ਵੀ ਜਮ੍ਹਾਂ ਕਰਵਾਏ ਤੇ ਇੱਕ ਕਲਾਇੰਟ ਰਿਟੇਨਰ ਐਗਰੀਮੈਂਟ ਤੇ ਹਸਤਾਖਰ ਕੀਤੇ, ਜਿਸ ਦੀ ਕਾਪੀ ਉਸ ਨੂੰ ਈਮੇਲ ਰਾਹੀਂ ਮਿਲੀ। ਪਰ ਕੁਝ ਮਹੀਨਿਆਂ ਦੇ ਅਪਡੇਟਸ ਤੋਂ ਬਾਅਦ ਸੰਚਾਰ ਪੂਰੀ ਤਰ੍ਹਾਂ ਨਾਲ ਬੰਦ ਹੋ ਗਿਆ। ਉਸ ਦੇ ਦਫ਼ਤਰ ਦੇ ਦੌਰੇ ਬਿਨਾਂ ਜਵਾਬ ਦੇ ਰਹੇ ਅਤੇ ਉਸ ਦੇ ਪੈਸੇ ਕਦੇ ਵਾਪਸ ਨਹੀਂ ਕੀਤੇ ਗਏ। ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜਿਆਂ ਅਨੁਸਾਰ ਕੈਨੇਡਾ ਦੀ ਅਰਥ ਵਿਵਸਥਾ 'ਚ ਸਤੰਬਰ ਮਹੀਨੇ 'ਚ ਸੱਠ ਹਜ਼ਾਰ ਨੌਕਰੀਆਂ ਸ਼ਾਮਲ ਹੋਈਆਂ ਨੇ, ਜੋ ਕਿ ਉਮੀਦ ਤੋਂ ਕਾਫੀ ਵੱਧ ਨੇ।
ਇਹਨਾਂ ਨੌਕਰੀਆਂ 'ਚੋਂ ਵੱਡੀ ਗਿਣਤੀ ਉਦਯੋਗ ਖੇਤਰ, ਖਾਸ ਕਰਕੇ ਮੈਨੂਫੈਕਚਰਿੰਗ ਸੈਕਟਰ ਤੋਂ ਸੀ। ਇਹ ਉਹੀ ਖੇਤਰ ਹੈ ਜੋ ਅਮਰੀਕਾ ਨਾਲ ਚੱਲ ਰਹੀ ਟੈਰਿਫ ਲੜਾਈ ਕਾਰਨ ਪਿਛਲੇ ਕੁਝ ਮਹੀਨਿਆਂ 'ਚ ਬਹੁਤ ਘਾਟਾ ਦੇਖ ਚੁੱਕਾ ਹੈ। ਅੰਕੜਿਆਂ ਅਨੁਸਾਰ ਮੈਨੂਫੈਕਚਰਿੰਗ 'ਚ ਅਠਾਈ ਹਜ਼ਾਰ ਨੌਕਰੀਆਂ ਵਧੀਆਂ ਨੇ। ਇਹ ਜਨਵਰੀ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਸ ਖੇਤਰ 'ਚ ਰੁਜ਼ਗਾਰ ਵਧਿਆ ਹੈ। ਇਸ ਨੌਕਰੀ ਵਾਧੇ ਦਾ ਵੱਡਾ ਹਿੱਸਾ ਓਨਟਾਰੀਓ ਅਤੇ ਅਲਬਰਟਾ 'ਚ ਦੇਖਣ ਨੂੰ ਮਿਲਿਆ, ਜਿੱਥੇ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਅਗਸਤ ਤੱਕ ਅਠਵੰਜਾ ਹਜ਼ਾਰ ਮੈਨੂਫੈਕਚਰਿੰਗ ਨੌਕਰੀਆਂ ਖਤਮ ਹੋਈਆਂ ਸਨ। ਉੱਥੇ ਹੁਣ ਇਹ ਵਾਧਾ ਕੁਝ ਹੱਦ ਤੱਕ ਉਸ ਘਾਟ ਨੂੰ ਪੂਰਾ ਕਰਦਾ ਹੈ। ਬੇਰੁਜ਼ਗਾਰੀ ਦਰ ਅਗਸਤ ਵਾਂਗ ਹੀ ਸੱਤ ਦਸ਼ਮਲਵ ਇੱਕ ਫੀਸਦ ਤੇ ਕਾਇਮ ਰਹੀ, ਕਿਉਂਕਿ ਹੋਰ ਲੋਕ ਵੀ ਰੁਜ਼ਗਾਰ ਦੀ ਭਾਲ 'ਚ ਜੌਬ ਮਾਰਕੀਟ 'ਚ ਆਏ। ਹਾਲਾਂਕਿ ਪਾਰਟ ਟਾਈਮ ਨੌਕਰੀਆਂ 'ਚ ਛਿਆਲੀ ਹਜ਼ਾਰ ਦੀ ਕਮੀ ਆਈ, ਪਰ ਇੱਕ ਲੱਖ ਛੇ ਹਜ਼ਾਰ ਫੁੱਲ ਟਾਈਮ ਨੌਕਰੀਆਂ ਵਧ ਗਈਆਂ। ਬੀ ਐਮ ਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਕਿ ਇਹ ਰਿਪੋਰਟ ਉਮੀਦਾਂ ਤੋਂ ਕਾਫੀ ਵਧੀਆ ਹੈ ਤੇ ਇਹ ਪਿਛਲੇ ਮਹੀਨੇ ਦੇ ਕਮਜ਼ੋਰ ਅੰਕੜਿਆਂ ਦੀ ਕਾਫੀ ਹੱਦ ਤੱਕ ਰਿਕਵਰੀ ਕਰਦੀ ਹੈ। ਪਰ ਉਹਨਾਂ ਇਹ ਵੀ ਦਰਸਾਇਆ ਕਿ ਜਨਵਰੀ ਤੋਂ ਹੁਣ ਤੱਕ ਨੌਕਰੀਆਂ 'ਚ ਕੁੱਲ ਮਿਲਾ ਕੇ ਸਿਰਫ ਸਿਫਰ ਦਸ਼ਮਲਵ ਇੱਕ ਫੀਸਦ ਦਾ ਵਾਧਾ ਹੋਇਆ ਹੈ। ਇਸ ਤੋਂ ਇਲਾਵਾ ਹੈਲਥ ਕੇਅਰ ਅਤੇ ਸੋਸ਼ਲ ਅਸਿਸਟੈਂਸ 'ਚ ਚੌਦਾਂ ਹਜ਼ਾਰ ਨੌਕਰੀਆਂ ਵਧੀਆਂ ਤੇ ਖੇਤੀਬਾੜੀ 'ਚ ਤੇਰਾਂ ਹਜ਼ਾਰ, ਪਰ ਥੋਕ ਅਤੇ ਰਿਟੇਲ ਵਪਾਰ 'ਚ ਇੱਕੀ ਹਜ਼ਾਰ ਨੌਕਰੀਆਂ ਘੱਟ ਹੋਣ ਕਾਰਨ ਕੁੱਲ ਅੰਕੜਿਆਂ ਉੱਤੇ ਕੁਝ ਅਸਰ ਪਿਆ। ਸੂਬਿਆਂ ਦੀ ਗੱਲ ਕਰੀਏ ਤੇ ਅਲਬਰਟਾ ਨੇ ਸਭ ਤੋਂ ਵੱਧ ਤਰਤਾਲੀ ਹਜ਼ਾਰ ਨੌਕਰੀਆਂ ਸ਼ਾਮਲ ਕੀਤੀਆਂ, ਜੋ ਕਿ ਗਰਮੀਆਂ ਦੌਰਾਨ ਆਈ ਘਾਟ ਦੀ ਭਰਪਾਈ ਕਰਦੀਆਂ ਨੇ। ਨਿਊ ਬਰੰਜ਼ਵਿਕ 'ਚ ਚਾਰ ਹਜ਼ਾਰ ਸੱਤ ਸੌ, ਮੈਨੀਟੋਬਾ 'ਚ ਤਿੰਨ ਹਜ਼ਾਰ ਨੌ ਸੌ ਨੌਕਰੀਆਂ ਵਧੀਆਂ। ਕਿਊਬਿਕ ਤੇ ਓਨਟਾਰੀਓ 'ਚ ਰੁਜ਼ਗਾਰ ਦਰ ਵਿੱਚ ਵੱਡਾ ਫਰਕ ਨਹੀਂ ਆਇਆ। ਔਸਤ ਘੰਟਾਵਾਰ ਤਨਖਾਹ ਪਿਛਲੇ ਸਾਲ ਨਾਲ ਤੁਲਨਾ ਕਰਦੇ ਹੋਏ ਤਿੰਨ ਦਸ਼ਮਲਵ ਤਿੰਨ ਫੀਸਦ ਵਧੀ ਹੈ, ਜਿਸ ਦਾ ਅਰਥ ਹੈ ਕਿ ਇੱਕ ਦਸ਼ਮਲਵ ਸਤਾਰਾਂ ਡਾਲਰ ਵਾਧਾ ਹੋ ਕੇ ਹੁਣ ਔਸਤ ਤਨਖਾਹ ਛੱਤੀ ਦਸ਼ਮਲਵ ਅਠੱਤਰ ਡਾਲਰ ਬਣ ਗਈ ਹੈ। ਡਗਲਸ ਪੋਰਟਰ ਨੇ ਇਹ ਵੀ ਕਿਹਾ ਕਿ ਗਰਮੀਆਂ 'ਚ ਕਮਜ਼ੋਰ ਰੁਜ਼ਗਾਰ ਸਥਿਤੀ ਦੇ ਚੱਲਦੇ ਬੈਂਕ ਆਫ ਕੈਨੇਡਾ ਨੇ ਸਤੰਬਰ 'ਚ ਵਿਆਜ ਦਰਾਂ 'ਚ ਕਟੌਤੀ ਕੀਤੀ ਸੀ, ਪਰ ਹੁਣ ਜਦੋਂ ਰੁਜ਼ਗਾਰ ਦੇ ਅੰਕੜੇ ਮਜ਼ਬੂਤ ਆ ਰਹੇ ਨੇ ਤਾਂ ਇਹ ਸੰਭਾਵਨਾ ਵੱਧ ਗਈ ਹੈ ਕਿ ਬੈਂਕ ਅਕਤੂਬਰ ਉਨੱਤੀ ਨੂੰ ਹੋਣ ਵਾਲੀ ਅਗਲੀ ਮੀਟਿੰਗ 'ਚ ਵਿਆਜ ਨੂੰ ਸਥਿਰ ਰੱਖੇ। ਹੁਣ ਸਾਰਾ ਧਿਆਨ ਅਕਤੂਬਰ ਇੱਕੀ ਨੂੰ ਆਉਣ ਵਾਲੀ ਮਹਿੰਗਾਈ ਰਿਪੋਰਟ ਤੇ ਹੋਵੇਗਾ, ਜੋ ਅਗਲੇ ਫੈਸਲੇ ਲਈ ਬੁਨਿਆਦੀ ਅਸਰ ਰੱਖੇਗੀ। ਕੈਨੇਡਾ ਦਾ immigration ਵਿਭਾਗ ਸਥਾਈ ਨਿਵਾਸ ਦੀਆਂ ਅਰਜ਼ੀਆਂ ਦੀ ਜਾਂਚ ਨੂੰ ਹੋਰ ਸਖਤ ਕਰ ਰਿਹਾ ਹੈ। immigration ਵਿਭਾਗ ਵੱਲੋਂ ਉਹ ਅਰਜ਼ੀਆਂ ਰੱਦ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ 'ਚ ਬਿਨੈਕਾਰ ਨੂੰ ਨੌਕਰੀ ਦੌਰਾਨ ਨਗਦ ਭੁਗਤਾਨ ਕੀਤਾ ਗਿਆ ਸੀ। immigration ਸਲਾਹਕਾਰ ਕੁਬੇਰ ਕਮਲ ਅਨੁਸਾਰ immigration, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਕੰਮ ਦੇ ਤਜਰਬੇ ਲਈ ਤਨਖਾਹ ਦੇ ਸਬੂਤ ਦਿਖਾਉਣ 'ਚ ਅਸਫਲ ਰਹਿਣ ਕਰਕੇ ਪੀਆਰ ਦੀਆਂ ਅਰਜ਼ੀਆਂ ਨੂੰ ਰੱਦ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਖਾਸ ਤੌਰ ਤੇ ਉਹਨਾਂ ਮਾਮਲਿਆਂ 'ਚ ਜਿੱਥੇ ਤਨਖਾਹ ਨਗਦ ਦਿੱਤੀ ਗਈ ਸੀ। ਕਮਲ ਨੇ ਐਕਸ ਪੋਸਟ 'ਚ ਲਿਖਿਆ ਕਿ ਆਈ ਆਰ ਸੀ ਸੀ ਤਨਖਾਹ ਦਾ ਸਬੂਤ ਦੇਣ 'ਚ ਅਸਫਲ ਰਹਿਣ ਵਾਲੇ ਬਿਨੈਕਾਰਾਂ ਦੀਆਂ ਪੀਆਰ ਅਰਜ਼ੀਆਂ ਨੂੰ ਰੱਦ ਕਰਕੇ ਹੋਰ ਪੇਚ ਕੱਸ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਅਰਜ਼ੀਆਂ ਰੱਦ ਕਰਨ ਦਾ ਕੰਮ ਪ੍ਰੋਸੀਜਰਲ ਫੇਅਰਨੈਸ ਲੈਟਰ ਤੋਂ ਬਿਨਾਂ ਹੋ ਰਿਹਾ ਹੈ, ਜੋ ਕਿ ਆਮ ਤੌਰ ਤੇ ਆਈ ਆਰ ਸੀ ਸੀ ਦੁਆਰਾ ਅਸਵੀਕਾਰ ਕਰਨ ਤੋਂ ਪਹਿਲਾਂ ਬਿਨੈਕਾਰ ਨੂੰ ਆਪਣੇ ਦਸਤਾਵੇਜ਼ਾਂ ਨੂੰ ਸਪਸ਼ਟ ਕਰਨ ਜਾਂ ਪੂਰਕ ਕਰਨ ਦਾ ਮੌਕਾ ਦੇਣ ਲਈ ਵਰਤਿਆ ਜਾਂਦਾ ਹੈ। ਕਮਲ ਨੇ ਕਿਹਾ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਬਿਨੈਕਾਰ ਜੁਡੀਸ਼ੀਅਲ ਰਿਵਿਊਜ਼ ਲਈ ਕਤਾਰ 'ਚ ਲੱਗਣਗੇ ਤੇ ਸ਼ਾਇਦ ਮਨਜ਼ੂਰ ਹੋ ਜਾਣਗੇ, ਕਿਉਂਕਿ ਕਾਨੂੰਨ ਭੁਗਤਾਨ ਦੇ ਢੰਗ ਤੇ ਜ਼ੋਰ ਨਹੀਂ ਦਿੰਦਾ। ਮੈਂ ਪਿਛਲੇ ਦੋ ਦਿਨਾਂ 'ਚ ਅਜਿਹੇ ਤਿੰਨ ਕੇਸ ਦੇਖੇ ਨੇ। immigration ਪੇਸ਼ੇਵਰਾਂ ਦਾ ਕਹਿਣਾ ਹੈ ਕਿ ਇਹ ਨਵੀਂ ਪਹੁੰਚ ਮਹੱਤਵਪੂਰਨ ਕਾਨੂੰਨੀ ਸਵਾਲ ਖੜ੍ਹੇ ਕਰਦੀ ਹੈ। ਕੈਨੇਡੀਅਨ immigration ਕਾਨੂੰਨ ਭੁਗਤਾਨ ਦੇ ਕਿਸੇ ਖਾਸ ਢੰਗ ਦੀ ਸਪਸ਼ਟ ਤੌਰ ਤੇ ਮੰਗ ਨਹੀਂ ਕਰਦਾ, ਜਿਸ ਦਾ ਮਤਲਬ ਹੈ ਕਿ ਬੈਂਕ ਟ੍ਰਾਂਸਫਰ, ਚੈੱਕ ਜਾਂ ਨਗਦ ਰਾਹੀਂ ਭੁਗਤਾਨ ਤਕਨੀਕੀ ਤੌਰ ਤੇ ਭੁਗਤਾਨ ਕੀਤੇ ਗਏ ਰੁਜ਼ਗਾਰ ਦੇ ਪ੍ਰਮਾਣਿਕ ਸਬੂਤ ਵਜੋਂ ਯੋਗ ਹੋਣਾ ਚਾਹੀਦਾ ਹੈ, ਬਸ਼ਰਤੇ ਇਸ ਦੀ ਪੁਸ਼ਟੀ ਕੀਤੀ ਜਾ ਸਕੇ। ਕਮਲ ਨੇ ਅੱਗੇ ਦੱਸਿਆ ਕਿ ਹਾਲ ਹੀ ਦੇ ਕਈ ਕੇਸ ਸੰਕੇਤ ਦਿੰਦੇ ਨੇ ਕਿ ਜਲਦੀ ਹੀ ਜੁਡੀਸ਼ੀਅਲ ਰਿਵਿਊਜ਼ ਇਸ ਸਥਿਤੀ ਨੂੰ ਚੁਣੌਤੀ ਦੇ ਸਕਦੇ ਨੇ। ਸੰਭਾਵਤ ਤੌਰ ਤੇ ਆਈਆਰਸੀਸੀ ਨੂੰ ਪੀਆਰ ਅਰਜ਼ੀਆਂ ਲਈ ਸਵੀਕਾਰਯੋਗ ਭੁਗਤਾਨ ਸਬੂਤ ਦੇ ਰੂਪਾਂ ਬਾਰੇ ਆਪਣਾ ਰੁਖ ਸਪਸ਼ਟ ਕਰਨ ਜਾਂ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰਨ ਲਈ ਮਜਬੂਰ ਕਰ ਸਕਦੇ ਨੇ। ਕੈਨੇਡਾ ਦੀ ਫੈਡਰਲ ਸਰਕਾਰ ਇੱਕ ਨਵਾਂ ਬਿੱਲ ਲਿਆਉਣ ਦੀ ਤਿਆਰੀ 'ਚ ਹੈ, ਜੋ ਕਿ ਉਹਨਾਂ ਦੇ ਪਹਿਲਾਂ ਹੀ ਪੇਸ਼ ਕੀਤੇ ਬਾਰਡਰ ਸੁਰੱਖਿਆ ਬਿੱਲ ਸੀ ਟੂ ਵਰਗਾ ਹੀ ਹੋਵੇਗਾ, ਪਰ ਨਵੇਂ ਬਿੱਲ 'ਚ ਉਹਨਾਂ ਧਾਰਾਵਾਂ ਨੂੰ ਹਟਾ ਦਿੱਤਾ ਜਾਵੇਗਾ ਜਿਨ੍ਹਾਂ ਉੱਤੇ ਵਿਰੋਧੀ ਧਿਰਾਂ ਅਤੇ ਨਾਗਰਿਕ ਆਜ਼ਾਦੀ ਅਧਿਕਾਰ ਸਮੂਹਾਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਸਰਕਾਰ ਦੇ ਸੂਤਰਾਂ ਨੇ ਕੈਨੇਡੀਅਨ ਮੀਡੀਆ ਨੂੰ ਦੱਸਿਆ ਕਿ ਇਹ ਨਵਾਂ ਬਿੱਲ ਹਫ਼ਤੇ ਦੇ ਅੰਦਰ ਹੀ ਪੇਸ਼ ਕੀਤਾ ਜਾ ਸਕਦਾ ਹੈ। ਇਸ ਬਿੱਲ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਬਾਰਡਰ ਸੁਰੱਖਿਆ ਨਾਲ ਸੰਬੰਧਿਤ ਲਾਏ ਜਾਣ ਵਾਲੇ ਨਿਯਮ ਪਾਰਲੀਮੈਂਟ ਦਾ ਪੜਾਅ ਪਾਰ ਕਰ ਸਕਣ, ਪਰ ਬਿਨਾਂ ਉਹਨਾਂ ਵਿਵਾਦਿਤ ਨਿਯਮਾਂ ਦੇ ਜੋ ਲੋਕਾਂ ਦੀ ਪਰਦੇਦਾਰੀ ਤੇ ਆਜ਼ਾਦੀਆਂ ਨੂੰ ਘਟਾ ਸਕਦੇ ਨੇ। ਪੁਰਾਣੇ ਬਿੱਲ ਸੀ ਟੂ, ਜੋ ਕਿ ਜੂਨ 'ਚ ਪੇਸ਼ ਕੀਤਾ ਗਿਆ ਸੀ, ਦੇ ਅੰਦਰ ਕਈ ਸਰਕਾਰੀ ਤਾਕਤਾਂ ਨੂੰ ਵਧਾਇਆ ਗਿਆ ਸੀ। ਇਸ 'ਚ ਮਨੁੱਖੀ ਤਸਕਰੀ, ਮਨੀ ਲਾਂਡਰਿੰਗ ਰੋਕਣ, ਰਿਫਿਊਜੀ ਦਾਅਵਿਆਂ ਉੱਤੇ ਸਖਤ ਸੀਮਾਵਾਂ ਤੇ ਸਰਕਾਰੀ ਏਜੰਸੀਜ਼ ਵਿਚਕਾਰ ਜਾਣਕਾਰੀ ਸਾਂਝੀ ਕਰਨ ਵਾਲੀਆਂ ਵਿਵਸਥਾਵਾਂ ਸ਼ਾਮਲ ਸਨ। ਬਿੱਲ ਦੇ ਸਪਾਂਸਰ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਰੀ ਨੇ ਸਪਰਿੰਗ ਸੀਜ਼ਨ ਦੇ ਵਿੱਚ ਪੱਤਰਕਾਰਾਂ ਨੂੰ ਦੱਸਿਆ ਸੀ ਕਿ ਪ੍ਰਸਤਾਵਿਤ ਕਾਨੂੰਨ ਕੁਝ ਹੱਦ ਤੱਕ ਅਮਰੀਕਾ ਦੀਆਂ ਸ਼ਿਕਾਇਤਾਂ ਦੇ ਜਵਾਬ 'ਚ ਸੀ ਕਿ ਕੈਨੇਡੀਅਨ ਸਰਹੱਦ ਬਹੁਤ ਜ਼ਿਆਦਾ ਖੁੱਲ੍ਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਵੀ ਕੈਨੇਡਾ ਦੇ ਤੇ ਸ਼ੁਰੂਆਤੀ ਟੈਰਿਫ ਲਾਉਣ ਲੱਗਿਆਂ ਇਹ ਦਲੀਲ ਦਿੱਤੀ ਸੀ ਕਿ ਕੈਨੇਡਾ ਦੇ ਬਾਰਡਰ ਨਿਯਮ ਬਹੁਤ ਨਰਮ ਨੇ, ਜਿਸ ਮਗਰੋਂ ਕੈਨੇਡਾ ਨੇ ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਦੇ ਬਾਰਡਰ ਉਪਾਅ ਐਲਾਨੇ ਸਨ। ਪਰ ਇਹ ਵੀ ਦੇਖਿਆ ਗਿਆ ਕਿ ਸੀ ਟੂ 'ਚ ਬਹੁਤ ਸਾਰੀਆਂ ਸ਼ਰਤਾਂ ਦਾ ਸਿੱਧਾ ਸਬੰਧ ਬਾਰਡਰ ਸੁਰੱਖਿਆ ਨਾਲ ਨਹੀਂ ਸੀ, ਬਲਕਿ ਇਹਨਾਂ ਨੂੰ ਕਈ ਸਾਲਾਂ ਤੋਂ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਜ਼ ਵੱਲੋਂ ਮੰਗਿਆ ਜਾਂਦਾ ਰਿਹਾ ਸੀ। ਇਹਨਾਂ 'ਚੋਂ ਕੁਝ ਵਿਵਾਦਿਤ ਹਿੱਸੇ ਅਜਿਹੇ ਸਨ ਜਿਨ੍ਹਾਂ ਤਹਿਤ ਕੈਨੇਡਾ ਪੋਸਟ ਨੂੰ ਪਾਰਸਲ ਖੋਲ੍ਹਣ ਦਾ ਹੱਕ ਮਿਲ ਜਾਂਦਾ ਜਾਂ ਪੁਲਿਸ ਨੂੰ ਕਿਸੇ ਵਿਅਕਤੀ ਦੀ ਡਿਜੀਟਲ ਡਾਟੇ ਤੱਕ ਬਿਨਾਂ ਠੋਸ ਵਾਜਬ ਕਾਰਨ ਦੇ ਪਹੁੰਚ ਮਿਲ ਜਾਂਦੀ। ਇਹਨਾਂ ਗੱਲਾਂ ਨੇ ਨਾਗਰਿਕ ਅਧਿਕਾਰ ਸਮੂਹਾਂ ਨੂੰ ਚੁਕੰਨੇ ਕਰ ਦਿੱਤਾ। ਵਿਰੋਧੀ ਧਿਰਾਂ ਐਨਡੀਪੀ ਅਤੇ ਕੰਜ਼ਰਵੇਟਿਵ ਪਾਰਟੀ ਨੇ ਕਿਹਾ ਸੀ ਕਿ ਉਹ ਬਿੱਲ ਸੀ ਟੂ ਨੂੰ ਇਸ ਦੇ ਮੌਜੂਦਾ ਰੂਪ 'ਚ ਸਮਰਥਨ ਨਹੀਂ ਦੇਣਗੇ। ਇਹ ਘੱਟ ਗਿਣਤੀ ਲਿਬਰਲ ਸਰਕਾਰ ਲਈ ਚੁਣੌਤੀ ਵਾਲੀ ਗੱਲ ਬਣ ਗਈ, ਕਿਉਂਕਿ ਬਿਨਾਂ ਹੋਰ ਪਾਰਟੀਆਂ ਦੇ ਸਹਿਯੋਗ ਦੇ ਬਿੱਲ ਪਾਸ ਹੋਣਾ ਔਖਾ ਹੈ। ਇਹ ਸਾਰੀ ਸਥਿਤੀ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਵੱਲੋਂ ਹੋਰ ਮੁਸ਼ਕਲ ਵਧਾ ਰਹੀ ਹੈ, ਜੋ ਪਹਿਲਾਂ ਹੀ ਗਨ ਬਾਈ ਬੈਕ ਪ੍ਰੋਗਰਾਮ ਬਾਰੇ ਕੀਤੀਆਂ ਆਪਣੀਆਂ ਟਿੱਪਣੀਆਂ ਕਾਰਨ ਵਿਰੋਧੀਆਂ ਦਾ ਸਾਹਮਣਾ ਕਰ ਰਹੇ ਨੇ। ਹੁਣ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਨਵਾਂ ਬਿੱਲ ਜਲਦ ਹੀ ਨੋਟਿਸ ਪੇਪਰ ਤੇ ਆ ਜਾਵੇਗਾ ਤੇ ਇਸ ਹਫ਼ਤੇ ਹੀ ਹਾਊਸ ਆਫ ਕਾਮਨਜ਼ 'ਚ ਪੇਸ਼ ਕਰ ਦਿੱਤਾ ਜਾ ਸਕਦਾ ਹੈ।
ਆਪਣੇ ਬਦਲ ਰਹੇ immigration ਟੀਚਿਆਂ ਵੱਲ ਇੱਕ ਵੱਡਾ ਕਦਮ ਚੁੱਕਦਿਆਂ immigration, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਆਪਣੇ ਤਾਜ਼ਾ express entry ਡਰਾ 'ਚ ਪੰਤਾਲੀ ਸੌ ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ, ਜੋ ਦੇਸ਼ ਦੀਆਂ immigration ਨੀਤੀਆਂ ਲਈ ਇੱਕ ਮਹੱਤਵਪੂਰਨ ਪਲ ਹੈ। ਇਸ ਡਰਾ ਨੇ ਕੈਨੇਡੀਅਨ ਸਰਕਾਰ ਦੀਆਂ immigration ਨੀਤੀਆਂ ਨੂੰ ਲੰਬੇ ਸਮੇਂ ਦੀਆਂ ਆਰਥਿਕ ਅਤੇ ਭਾਸ਼ਾਈ ਤਰਜੀਹਾਂ ਨਾਲ ਜੋੜਨ ਦੀ ਲਗਾਤਾਰ ਵਚਨਬੱਧਤਾ ਨੂੰ ਦਰਸਾਇਆ ਹੈ। ਇਸ ਡਰਾ ਲਈ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਯਾਨੀ ਕਿ C R S cut off score ਚਾਰ ਸੌ ਬੱਤੀ ਨਿਰਧਾਰਤ ਕੀਤਾ ਗਿਆ ਸੀ, ਜੋ ਪਿਛਲੇ ਫ੍ਰੈਂਚ ਭਾਸ਼ਾ ਨਿਪੁੰਨਤਾ ਡਰਾ ਦੇ ਮੁਕਾਬਲੇ ਚੌਦਾਂ ਅੰਕਾਂ ਦੀ ਇੱਕ ਖਾਸ ਗਿਰਾਵਟ ਹੈ। ਸੀ ਆਰ ਐਸ ਸਕੋਰ 'ਚ ਇਹ ਕਮੀ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਕੈਨੇਡਾ ਦੇ ਆਬਾਦੀ ਸੰਬੰਧੀ ਅਤੇ ਆਰਥਿਕ ਉਦੇਸ਼ਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਿਆਂ ਭਾਸ਼ਾਈ ਵਿਭਿੰਨਤਾ ਨੂੰ ਤਰਜੀਹ ਦੇਣ ਦੇ ਇਰਾਦੇ ਨੂੰ ਦਰਸਾਉਂਦੀ ਹੈ। ਕੈਨੇਡਾ ਦੇ ਸੰਘੀ ਆਰਥਿਕ immigration ਪ੍ਰਣਾਲੀ ਦੇ ਤਹਿਤ ਹੁਨਰਮੰਦ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਇਹ ਸੱਦੇ ਭੇਜੇ ਗਏ ਨੇ। ਤਾਜ਼ਾ ਡਰਾ I R C C ਦੁਆਰਾ ਦੋ ਹਜ਼ਾਰ ਤੇਈ ਤੋਂ ਲਾਗੂ ਕੀਤੀ ਜਾ ਰਹੀ ਸ਼੍ਰੇਣੀ ਆਧਾਰਿਤ ਚੋਣ ਪ੍ਰਣਾਲੀ ਨੂੰ ਜਾਰੀ ਰੱਖਦਾ ਹੈ, ਜਿਸ ਦਾ ਉਦੇਸ਼ ਕੈਨੇਡਾ ਦੀਆਂ ਜ਼ਰੂਰੀ ਕਿਰਤ ਲੋੜਾਂ ਨੂੰ ਪੂਰਾ ਕਰਨਾ ਹੈ। ਡਰਾ ਦਾ ਫ੍ਰੈਂਚ ਭਾਸ਼ਾ ਦੇ ਹੁਨਰ ਤੇ ਧਿਆਨ ਦੋਵੇਂ ਭਾਸ਼ਾਵਾਂ ਨੂੰ ਮਜ਼ਬੂਤ ਕਰਨ ਅਤੇ ਸਿੱਖਿਆ, ਸਿਹਤ ਸੰਭਾਲ ਅਤੇ ਵਪਾਰ ਸਮੇਤ ਵੱਖ-ਵੱਖ ਖੇਤਰਾਂ 'ਚ ਕਿਰਤ ਦੀਆਂ ਮੰਗਾਂ ਨੂੰ ਪੂਰਾ ਕਰਨ ਦੇ ਇੱਕ ਵੱਡੇ ਯੋਗਦਾਨ ਦਾ ਹਿੱਸਾ ਹੈ। ਇਸ ਵਿੱਚ ਚਾਰ ਸੌ ਬੱਤੀ ਦਾ C R S cut off ਪਿਛਲੇ ਫ੍ਰੈਂਚ ਕੇਂਦਰਿਤ ਡਰਾ 'ਚ ਵੇਖੇ ਗਏ ਉਛਾਲ ਦੇ ਮੁਕਾਬਲੇ ਵਧੇਰੇ ਸੰਜਮ ਵਾਲੀਆਂ ਹੱਦਾਂ ਵੱਲ ਵਾਪਸੀ ਨੂੰ ਦਰਸਾਉਂਦਾ ਹੈ। ਅਸਲ 'ਚ ਇਸ ਦੌਰ 'ਚ ਕੱਟ ਆਫ ਸਕੋਰ ਦੋ ਹਜ਼ਾਰ ਪੱਚੀ ਦੇ ਸ਼ੁਰੂ 'ਚ ਵੇਖੇ ਗਏ ਪੱਧਰਾਂ ਦੇ ਨੇੜੇ ਹੈ, ਜੋ ਠੋਸ ਫ੍ਰੈਂਚ ਭਾਸ਼ਾ ਦੇ ਹੁਨਰ ਵਾਲੇ ਉਮੀਦਵਾਰਾਂ ਦੀ ਯੋਗਤਾ ਪੂਰੀ ਕਰਨ ਦੇ ਵਧੇਰੇ ਮੌਕੇ ਪ੍ਰਦਾਨ ਕਰਦਾ ਹੈ। ਮਜ਼ਬੂਤ ਫ੍ਰੈਂਚ ਭਾਸ਼ਾ ਦੇ ਹੁਨਰ, ਵਿੱਦਿਅਕ ਪ੍ਰਮਾਣ ਪੱਤਰ ਅਤੇ ਹੁਨਰਮੰਦ ਕੰਮ ਦੇ ਤਜਰਬੇ ਵਾਲੇ ਉਮੀਦਵਾਰ ਇਸ ਡਰਾ 'ਚ ਸਭ ਤੋਂ ਸਫਲ ਰਹੇ, ਜਿਨ੍ਹਾਂ ਨੇ ਸਾਰੀਆਂ ਚਾਰ ਭਾਸ਼ਾਈ ਯੋਗਤਾਵਾਂ 'ਚ ਘੱਟੋ-ਘੱਟ N C L C level ਸੱਤ ਪ੍ਰਾਪਤ ਕੀਤਾ। ਕੈਨੇਡਾ ਤੋਂ ਡਿਪੋਰਟ ਹੋਣ ਵਾਲੇ ਪੰਜਾਬੀਆਂ ਦੀ ਲਿਸਟ ਉਸ ਵੇਲੇ ਹੋਰ ਲੰਬੀ ਹੋ ਗਈ, ਜਦੋਂ ਪੀਲ ਰੀਜਨਲ ਪੁਲਿਸ ਵੱਲੋਂ ਕਾਬੂ ਅੱਠ ਨੌਜਵਾਨਾਂ ਦੇ ਪੋਤੜੇ ਫਰੋਲਣ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਾਲੇ ਪੁੱਜ ਗਏ। ਸੀ ਬੀ ਐਸ ਏ ਕੋਲ ਅਪਰਾਧਿਕ ਰਿਕਾਰਡ ਵਾਲੇ ਇੱਕ ਹਜ਼ਾਰ ਛੇ ਸੌ ਪੈਂਤੀ ਵਿਦੇਸ਼ੀ ਨਾਗਰਿਕਾਂ ਦੀ ਸੂਚੀ ਮੌਜੂਦ ਹੈ, ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੈ ਤੇ ਇਹਨਾਂ ਵਿੱਚੋਂ ਕਈ ਦੇਸ਼ ਨਿਕਾਲੇ ਤੋਂ ਬਚਣ ਲਈ ਰੂਪੋਸ਼ ਹੋ ਗਏ ਨੇ। ਬਾਰਡਰ ਅਫਸਰ ਇਹ ਮੌਕਾ ਖੁੰਝਾਉਣਾ ਨਹੀਂ ਚਾਹੁੰਦੇ ਅਤੇ ਜ਼ਮਾਨਤ ਮਿਲਣ ਤੋਂ ਪਹਿਲਾਂ ਹੀ ਇਹਨਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਆਰੰਭੀ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਚਾਰ ਲੱਖ ਡਾਲਰ ਤੋਂ ਵੱਧ ਮੁੱਲ ਦੀ ਚੋਰੀਸ਼ੁਦਾ ਡਾਕ ਸਣੇ ਕਾਬੂ ਕੀਤੇ ਪੰਜਾਬੀਆਂ ਦੀ ਸ਼ਨਾਖਤ ਸੁਮਨਪ੍ਰੀਤ ਸਿੰਘ, ਗੁਰਦੀਪ ਚੱਠਾ, ਜਸ਼ਨਦੀਪ ਜਟਾਣਾ, ਹਰਮਨ ਸਿੰਘ, ਜਸ਼ਨਪ੍ਰੀਤ ਸਿੰਘ, ਮਨਰੂਪ ਸਿੰਘ, ਰਾਜਵੀਰ ਸਿੰਘ ਤੇ ਉਪਿੰਦਰਜੀਤ ਸਿੰਘ ਵਜੋਂ ਕੀਤੀ ਗਈ ਹੈ। ਚੋਰੀਸ਼ੁਦਾ ਡਾਕ ਦੇ ਵਿੱਚ ਢਾਈ ਸੌ ਤੋਂ ਵੱਧ ਚੈੱਕ, ਇੱਕ ਸੌ ਬਿਆਸੀ ਕ੍ਰੈਡਿਟ ਕਾਰਡ, ਵੀਹ ਗਿਫਟ ਕਾਰਡ ਅਤੇ ਵੱਖ-ਵੱਖ ਸਰਕਾਰੀ ਦਸਤਾਵੇਜ਼ ਬਰਾਮਦ ਕੀਤੇ ਗਏ। ਡਾਕ ਚੋਰ ਗਿਰੋਹ ਦੇ ਗ੍ਰਿਫਤਾਰ ਮੈਂਬਰਾਂ ਦੀ ਉਮਰ ਇੱਕੀ ਸਾਲ ਤੋਂ ਉਨੱਤੀ ਸਾਲ ਦਰਮਿਆਨ ਦੱਸੀ ਜਾ ਰਹੀ ਹੈ ਤੇ ਇਹ ਸਾਰੇ ਮਿਸੀਸਾਗਾ ਜਾਂ ਬਰੈਂਪਟਨ ਨਾਲ ਸੰਬੰਧਿਤ ਨੇ। ਪੁਲਿਸ ਨੇ ਦੱਸਿਆ ਕਿ ਮਾਲਟਨ 'ਚ ਛਾਪਿਆਂ ਦੌਰਾਨ ਚੋਰੀਸ਼ੁਦਾ ਡਾਕ ਬਰਾਮਦ ਕੀਤੀ ਗਈ, ਜੋ ਮਿਸੀਸਾਗਾ ਅਤੇ ਬਰੈਂਪਟਨ ਤੋਂ ਇਲਾਵਾ ਹਾਲਟਨ ਰੀਜਨ 'ਚ ਜਨਤਕ ਥਾਵਾਂ ਤੇ ਲੱਗੇ ਡਾਕ ਬਕਸਿਆਂ 'ਚੋਂ ਕੱਢੀ ਗਈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇ ਕਿਸੇ ਕੋਲ ਡਾਕ ਚੋਰਾਂ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਇੱਕੀ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਅਫਸਰਾਂ nine zero five four five three two one two one extension two one three three ਤੇ ਸੰਪਰਕ ਕੀਤਾ ਜਾਵੇ। ਉਧਰ ਸੀਬੀਐਸਏ ਵਾਲੇ ਸੰਭਾਵਿਤ ਤੌਰ ਤੇ ਇੱਕ ਚਾਰਟਰਡ ਪਲੇਨ ਭਰ ਕੇ ਇੰਡੀਆ ਭੇਜਣ ਦੀ ਯੋਜਨਾ ਬਣਾ ਰਹੇ ਨੇ। ਅਪਰਾਧਕ ਪਿਛੋਕੜ ਵਾਲੇ ਵਿਦੇਸ਼ੀ ਨਾਗਰਿਕਾਂ ਚੋਂ ਸੱਤਰ ਫੀਸਦ ਵਿਰੁੱਧ ਗੰਭੀਰ ਦੋਸ਼ ਨੇ, ਜਿਨ੍ਹਾਂ ਤਹਿਤ ਛੇ ਮਹੀਨੇ ਤੋਂ ਦਸ ਸਾਲ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਬਾਰਡਰ ਏਜੰਸੀ ਦੇ ਬੁਲਾਰੇ ਲੂ ਕਰਾਈਮਰ ਦਾ ਕਹਿਣਾ ਹੈ ਕਿ ਰਿਮੂਵਲ ਆਰਡਰਸ ਦੇ ਘੇਰੇ 'ਚ ਆਏ ਲੋਕਾਂ ਨੂੰ ਜਲਦ ਤੋਂ ਜਲਦ ਮੁਲਕ 'ਚੋਂ ਕੱਢਣਾ ਏਜੰਸੀ ਦਾ ਫਰਜ਼ ਹੈ ਤਾਂ ਕਿ ਕੈਨੇਡਾ ਵਾਲਿਆਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਰਾਈਮਰ ਨੇ ਦੱਸਿਆ ਕਿ ਡਿਪੋਰਟੇਸ਼ਨ ਸੂਚੀ 'ਚ ਆਏ ਵਿਦੇਸ਼ੀ ਨਾਗਰਿਕ ਵੱਖ-ਵੱਖ ਤਰੀਕੇ ਅਖਤਿਆਰ ਕਰਦਿਆਂ ਬਾਰਡਰ ਅਫਸਰਾਂ ਤੋਂ ਬਚਣ ਦੇ ਯਤਨ ਕਰ ਰਹੇ ਨੇ, ਪਰ ਲੰਬਾ ਸਮਾਂ ਅਜਿਹਾ ਨਹੀਂ ਕਰ ਸਕਦੇ। ਬਿਸ਼ਨੋਈ ਗੈਂਗ ਦੇ ਇਸ਼ਾਰੇ ਤੇ ਪੰਜਾਬੀ ਗਾਇਕ ਏਪੀ ਢਿੱਲੋਂ ਨੂੰ ਡਰਾਉਣ ਲਈ ਭਾੜੇ ਤੇ ਰੱਖਿਆ ਗਿਆ ਪੱਚੀ ਸਾਲਾ ਨੌਜਵਾਨ ਚਾਰ ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਕੈਨੇਡਾ ਆਇਆ ਸੀ। ਕੈਨੇਡੀਅਨ ਮੀਡੀਆ ਦੁਆਰਾ ਪ੍ਰਾਪਤ ਅਦਾਲਤੀ ਰਿਕਾਰਡਾਂ 'ਚ ਇਹ ਖੁਲਾਸਾ ਹੋਇਆ ਹੈ। ਪਿਛਲੇ ਮਹੀਨੇ ਅਬਜੀਤ ਕਿੰਗਰਾ ਨੂੰ ਏਪੀ ਢਿੱਲੋਂ ਦੇ ਬੀਸੀ ਵਾਲੇ ਘਰ ਤੇ ਸਤੰਬਰ ਦੋ ਹਜ਼ਾਰ ਚੌਵੀ 'ਚ ਹੋਏ ਹਿੰਸਕ ਹਮਲੇ ਲਈ ਸਜ਼ਾ ਸੁਣਾਉਣ ਵਾਲੇ ਜੱਜ ਨੇ ਕਿਹਾ ਕਿ ਦੋਸ਼ੀ ਨੂੰ ਆਪਣੇ ਕਾਲਜ ਅਤੇ ਨੌਕਰੀ ਲਈ ਜਦੋਜਹਿਦ ਕਰਨੀ ਪੈ ਰਹੀ ਸੀ, ਜਿਸ ਕਰਕੇ ਉਹ ਭਾਰਤ ਰਹਿੰਦੇ ਆਪਣੇ ਪਰਿਵਾਰ ਦੀਆਂ ਵਿੱਤੀ ਜ਼ਰੂਰਤਾਂ ਨੂੰ ਪੂਰਾ ਕਰਨ 'ਚ ਅਸਫਲ ਸੀ ਅਤੇ ਨਤੀਜੇ ਵਜੋਂ ਉਸ ਨੇ ਢਿੱਲੋਂ ਖਿਲਾਫ ਕੰਟਰੈਕਟ ਲੈ ਲਿਆ। ਜੱਜ ਲੀਜ਼ਾ ਮੋਰੇਜ਼ਿੰਸਕੀ ਨੇ ਅਬਜੀਤ ਦੇ ਵਕੀਲ ਦੀਆਂ ਦਲੀਲਾਂ ਪੜ੍ਹੀਆਂ ਕਿ ਉਸ ਨੇ ਆਪਣੇ ਪਰਿਵਾਰ ਦੀਆਂ ਲੋੜਾਂ ਨੂੰ ਹੋਰਾਂ ਦੀ ਸੁਰੱਖਿਆ ਉੱਪਰ ਤਰਜੀਹ ਦਿੱਤੀ, ਪਰ ਜੱਜ ਨੇ ਕਿਹਾ ਕਿ ਇਹ ਵਿੱਤੀ ਲੋੜਾਂ ਅਬਜੀਤ ਦੀਆਂ ਸਨ ਤੇ ਇਹਨਾਂ ਦੋਸ਼ਾਂ 'ਚ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਕੈਨੇਡੀਅਨ ਮੀਡੀਆ ਨੇ ਸਜ਼ਾ ਸੁਣਾਏ ਜਾਣ ਦੀ ਆਡੀਓ ਪ੍ਰਾਪਤ ਕੀਤੀ ਹੈ, ਜਿਸ ਦੌਰਾਨ ਮਰੋਜ਼ਿੰਸਕੀ ਨੇ ਪੂਰੀ ਵਾਰਦਾਤ ਨੂੰ ਇੱਕ ਬਾਡੀ ਕੈਮਰੇ ਤੇ ਕੈਦ ਕਰਨ ਕਰਕੇ ਅਬਜੀਤ ਦੇ ਵਿਵਹਾਰ ਨੂੰ ਅਜੀਬ ਆਖਿਆ। ਉਹਨਾਂ ਅਪਰਾਧਾਂ ਦੇ ਕੁਝ ਘੰਟਿਆਂ ਦੇ ਅੰਦਰ ਬਿਸ਼ਨੋਈ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ। ਉਹ ਅੰਤਰਰਾਸ਼ਟਰੀ ਪੱਧਰ ਤੇ ਅਜਿਹਾ ਕਰਨ ਦੇ ਯੋਗ ਸਨ ਕਿਉਂਕਿ ਤੁਹਾਡੇ ਬਾਡੀ ਕੈਮ ਦੁਆਰਾ ਕੈਪਚਰ ਕੀਤੀ ਗਈ ਫੁਟੇਜ ਇਹਨਾਂ ਅਪਰਾਧਾਂ ਦੇ ਵਾਪਰਨ ਦੇ ਕੁਝ ਘੰਟਿਆਂ ਦੇ ਅੰਦਰ ਆਨਲਾਈਨ ਪੋਸਟ ਕੀਤੀ ਗਈ ਸੀ। ਜੱਜ ਨੇ ਕਿਹਾ ਕਿ ਵੀਡੀਓ ਕਲਿੱਪ 'ਚ ਅਬਜੀਤ ਕਾਫੀ ਸੋਚ ਸਮਝ ਕੇ ਪੂਰੀ ਯੋਜਨਾਬੰਦੀ ਨਾਲ ਇਸ ਘਟਨਾ ਨੂੰ ਅੰਜਾਮ ਦਿੰਦਾ ਨਜ਼ਰੀਂ ਪੈ ਰਿਹਾ ਹੈ। ਉਹਨਾਂ ਕਿਹਾ ਕਿ ਇਹ ਵੀਡੀਓ ਇਸ ਤਰ੍ਹਾਂ ਦੀ ਸੀ ਜਿਵੇਂ ਕਿਸੇ ਫਿਲਮ ਦਾ ਸੀਨ ਚੱਲ ਰਿਹਾ ਹੋਵੇ। ਇਹ ਅਪਰਾਧ ਡਰ ਪੈਦਾ ਕਰਨ ਤੇ ਘਰ ਦੇ ਮਾਲਕ ਅਤੇ ਉਸ ਦੇ ਨੇੜੇ ਦੇ ਹੋਰ ਲੋਕਾਂ ਦੇ ਮਨ 'ਚ ਦਹਿਸ਼ਤ ਪੈਦਾ ਕਰਨ ਲਈ ਕੀਤੇ ਗਏ ਸਨ। ਇਹ ਅਪਰਾਧ ਅੰਤਰਰਾਸ਼ਟਰੀ ਪੱਧਰ ਤੇ ਕੰਮ ਕਰ ਰਹੇ ਇੱਕ ਅਪਰਾਧਿਕ ਸੰਗਠਨ ਦੇ ਇਸ਼ਾਰੇ ਤੇ ਕੀਤੇ ਗਏ ਸਨ। ਜੱਜ ਨੇ ਕਿਹਾ ਕਿ ਪ੍ਰਤੀਤ ਹੁੰਦਾ ਹੈ ਕਿ ਏਪੀ ਢਿੱਲੋਂ ਤੇ ਇਸ ਕਰਕੇ ਹਮਲਾ ਕਰਵਾਇਆ ਗਿਆ ਸੀ ਕਿਉਂਕਿ ਉਸ ਨੇ ਇੱਕ ਅਜਿਹੇ ਵਿਅਕਤੀ ਨੂੰ ਆਪਣੇ ਮਿਊਜ਼ਿਕ ਵੀਡੀਓ 'ਚ ਸ਼ਾਮਲ ਕੀਤਾ ਸੀ ਜੋ ਪਹਿਲਾਂ ਤੋਂ ਹੀ ਬਿਸ਼ਨੋਈ ਗੈਂਗ ਨੂੰ ਰੜਕਦਾ ਹੈ। ਜੱਜ ਦਾ ਇਸ਼ਾਰਾ ਸਲਮਾਨ ਖਾਨ ਵੱਲ ਲੱਗਦਾ ਹੈ। ਜੱਜ ਨੇ ਕਿਹਾ ਕਿ ਅਬਜੀਤ ਆਪਣੀ ਪੜ੍ਹਾਈ ਪੂਰੀ ਕਰਨ, ਨੌਕਰੀ ਲੱਭਣ ਤੇ ਸੰਭਾਵਿਤ ਤੌਰ ਤੇ ਪੀਆਰ ਪ੍ਰਾਪਤ ਕਰਨ ਦੀ ਉਮੀਦ 'ਚ ਕੈਨੇਡਾ ਆਇਆ ਸੀ, ਜਿਸ ਨਾਲ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਇੱਥੇ ਸੈਟਲ ਕਰ ਸਕਦਾ, ਪਰ ਹੁਣ ਉਸ ਦੇ ਸਟੱਡੀ ਵੀਜ਼ੇ ਦੀ ਮਿਆਦ ਪੁੱਗਣ ਵਾਲੀ ਹੈ ਤੇ ਜੱਜ ਨੇ ਕਿਹਾ ਕਿ ਉਸ ਨੂੰ ਆਪਣੀਆਂ ਸਜ਼ਾਵਾਂ ਦੇ ਨਤੀਜੇ ਵਜੋਂ ਡਿਪੋਰਟ ਕੀਤੇ ਜਾਣ ਦੀ ਸੰਭਾਵਨਾ ਹੈ।
ਅਮਰੀਕਾ ਤੇ ਕੈਨੇਡਾ 'ਚ ਸਿੱਖਾਂ ਦੇ ਕਤਲ ਦੀ ਸਾਜ਼ਿਸ਼ ਨਾਲ ਸੰਬੰਧਿਤ ਨਵੇਂ ਸਬੂਤ ਉੱਭਰ ਕੇ ਸਾਹਮਣੇ ਆ ਰਹੇ ਨੇ ਤੇ ਨਿਊਯਾਰਕ ਦੀ ਅਦਾਲਤ ਤਾਜ਼ਾ ਸਬੂਤ ਪ੍ਰਵਾਨ ਕਰ ਲੈਂਦੀ ਹੈ ਤਾਂ ਹਰਦੀਪ ਸਿੰਘ ਨਿੱਜਰ ਕਤਲਕਾਂਡ ਦੀਆਂ ਗੁੱਝੀਆਂ ਪਰਤਾਂ ਇੱਕ ਇੱਕ ਕਰਕੇ ਸਾਹਮਣੇ ਆ ਸਕਦੀਆਂ ਨੇ। ਨਿਖਿਲ ਗੁਪਤਾ ਵਿਰੁੱਧ ਮੁਕੱਦਮੇ ਦੀ ਰਸਮੀ ਸੁਣਵਾਈ ਚਾਰ ਨਵੰਬਰ ਤੋਂ ਸ਼ੁਰੂ ਹੋਣੀ ਹੈ, ਜੋ ਆਪਣੇ ਵਿਰੁੱਧ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸ ਰਿਹਾ ਹੈ, ਪਰ ਸਰਕਾਰੀ ਵਕੀਲਾਂ ਦੇ ਇਰਾਦੇ ਕੁਝ ਹੋਰ ਨਜ਼ਰ ਆ ਰਹੇ ਨੇ। ਸੀਬੀਸੀ ਦੀ ਰਿਪੋਰਟ ਮੁਤਾਬਕ ਨਿਊਯਾਰਕ ਦੇ ਦੱਖਣੀ ਜ਼ਿਲ੍ਹੇ ਦੇ ਅਟਾਰਨੀ ਜੇ ਕਲੇਟਨ ਵੱਲੋਂ ਇੱਕ ਅਜਿਹੀ ਵੀਡੀਓ ਦਾ ਜ਼ਿਕਰ ਕੀਤਾ ਗਿਆ ਜੋ ਹੁਣ ਤੱਕ ਕਿਸੇ ਨੇ ਨਹੀਂ ਦੇਖੀ। ਸਰਕਾਰੀ ਵਕੀਲਾਂ ਨੇ ਦੋਸ਼ ਲਾਇਆ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਤੁਰੰਤ ਬਾਅਦ ਇਹ ਵੀਡੀਓ ਵਿਕਾਸ ਯਾਦਵ ਕੋਲ ਪੁੱਜੀ ਤੇ ਉਸ ਨੇ ਵੀਡੀਓ ਨਿਖਿਲ ਗੁਪਤਾ ਨੂੰ ਭੇਜ ਦਿੱਤੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅਕਤੂਬਰ ਦੋ ਹਜ਼ਾਰ ਚੌਵੀ ਦੌਰਾਨ ਉਸ ਵੇਲੇ ਦੀ ਬਾਈਡਨ ਸਰਕਾਰ ਅਤੇ ਭਾਰਤ ਸਰਕਾਰ ਵਿਚਾਲੇ ਸਮਝੌਤਾ ਹੋਇਆ ਕਿ ਕਥਿਤ ਰਾਅ ਏਜੰਟ ਵਿਕਾਸ ਯਾਦਵ ਭਾਰਤ ਸਰਕਾਰ ਵਾਸਤੇ ਕੰਮ ਨਹੀਂ ਕਰੇਗਾ। ਇੰਡੀਅਨ ਮੀਡੀਆ ਰਿਪੋਰਟਸ ਦੇ ਵਿੱਚ ਇੱਥੋਂ ਤੱਕ ਦਾਅਵਾ ਕੀਤਾ ਗਿਆ ਕਿ ਅਮਰੀਕਾ ਸਰਕਾਰ ਯਾਦਵ ਵਿਰੁੱਧ ਮੁਕੱਦਮਾ ਨਾ ਚਲਾਉਣ ਵਾਸਤੇ ਸਹਿਮਤ ਹੋ ਚੁੱਕੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਨਿਊਯਾਰਕ ਦੀ ਅਦਾਲਤ 'ਚ ਦਾਇਰ ਤਾਜ਼ਾ ਦਸਤਾਵੇਜ਼ਾਂ ਦੇ ਆਧਾਰ ਤੇ ਨੈਸ਼ਨਲ ਪੋਸਟ ਦੀ ਰਿਪੋਰਟ 'ਚ ਦਾਅਵਾ ਕੀਤਾ ਜਾ ਚੁੱਕਾ ਹੈ ਕਿ ਤਰਵੰਜਾ ਸਾਲ ਦੇ ਨਿਖਿਲ ਗੁਪਤਾ ਦਾ ਇੱਕ ਬੇਟਾ ਪਾਕਿਸਤਾਨ 'ਚ ਰਹਿੰਦਾ ਹੈ ਤੇ ਨਿਖਿਲ ਗੁਪਤਾ ਕੋਲ ਪਾਕਿਸਤਾਨੀ ਪਾਸਪੋਰਟ ਵੀ ਮੌਜੂਦ ਰਿਹਾ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ 'ਚ ਗ੍ਰਿਫਤਾਰ ਕਰਵਾਉਣ ਪੁੱਜੇ ਅਮਰੀਕਾ ਦੇ ਦੋ ਅਫਸਰਾਂ ਕੋਲ ਮੁਕੰਮਲ ਜਾਣਕਾਰੀ ਮੌਜੂਦ ਸੀ ਕਿ ਨਿਖਿਲ ਗੁਪਤਾ ਦੀ ਫਲਾਈਟ ਕਿਸ ਵੇਲੇ ਪ੍ਰਾਗ ਦੇ ਕੌਮਾਂਤਰੀ ਹਵਾਈ ਅੱਡੇ ਤੇ ਲੈਂਡ ਕਰੇਗੀ। ਇਹ ਜਾਣਕਾਰੀ ਚੈੱਕ ਰਿਪਬਲਿਕ ਦੇ ਪੁਲਿਸ ਅਫਸਰਾਂ ਨੂੰ ਦਿੱਤੀ ਗਈ ਤੇ ਕੁਝ ਦੇਰ ਬਾਅਦ ਨਿਖਿਲ ਗੁਪਤਾ ਨੂੰ ਹੱਥਕੜੀਆਂ ਲੱਗ ਗਈਆਂ। ਗੁਪਤਾ ਦੀ ਗ੍ਰਿਫਤਾਰੀ ਤੀਹ ਜੂਨ ਦੋ ਹਜ਼ਾਰ ਤੇਈ ਨੂੰ ਸ਼ਾਮ ਤਕਰੀਬਨ ਸਾਢੇ ਛੇ ਵਜੇ ਹੋਈ ਤੇ ਉਸ ਨੂੰ ਜੇਲ੍ਹ ਲਿਜਾਏ ਜਾਣ ਦੌਰਾਨ ਦੋਵੇਂ ਅਮਰੀਕੀ ਅਫਸਰ ਵੈਨ 'ਚ ਮੌਜੂਦ ਸਨ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੱਚਿਆਂ ਦੇ ਘਰ ਜੰਮੇ ਬੱਚਿਆਂ ਨੂੰ ਸਿਟੀਜ਼ਨਸ਼ਿਪ ਦੇਣ ਦਾ ਵਿਰੋਧ, ਕੰਜ਼ਰਵੇਟਿਵ ਪਾਰਟੀ ਨੇ ਕੀਤੀ ਮੌਜੂਦਾ ਨਿਯਮ ਦੀ ਸਖਤ ਨਿਖੇਧੀ। ਇਮੀਗ੍ਰੇਸ਼ਨ ਧੋਖਾਧੜੀ ਕਰਨ ਤੇ ਆਈਆਰਸੀਸੀ ਨੇ ਦਿੱਤੀ ਚੇਤਾਵਨੀ, ਫੜੇ ਜਾਣ ਤੇ ਪੰਜ ਸਾਲ ਦੀ ਪਾਬੰਦੀ ਦਾ ਕਰਨਾ ਪੈ ਸਕਦਾ ਹੈ ਸਾਹਮਣਾ। ਸਤੰਬਰ 'ਚ ਕੈਨੇਡੀਅਨ ਅਰਥਚਾਰੇ 'ਚ ਸ਼ਾਮਲ ਹੋਈਆਂ ਸੱਠ ਹਜ਼ਾਰ ਨਵੀਆਂ ਨੌਕਰੀਆਂ, ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਨੇ ਅਰਥ ਸ਼ਾਸਤਰੀਆਂ ਨੂੰ ਕੀਤਾ ਖੁਸ਼। ਤਨਖਾਹ ਦੇ ਸਬੂਤ ਤੋਂ ਬਿਨਾਂ ਪੀਆਰ ਅਰਜ਼ੀਆਂ ਰੱਦ ਕਰ ਰਿਹਾ ਹੈ ਕੈਨੇਡਾ, ਹੁਣ ਨਗਦ ਤਨਖਾਹ ਵਾਲੇ ਨਹੀਂ ਬਣ ਸਕਣਗੇ ਕੈਨੇਡਾ ਦੇ ਸਥਾਈ ਨਿਵਾਸੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ tv punjab.